ਹਾਂਜੀ ਪ੍ਰਧਾਨ ਜੀ, ਕੀ ਨਾਮ ਤੇ ਕਿਹੜੀ ਜਥੇਬੰਦੀ?
ਮੇਰਾ ਨਾਮ ਸੁਲੱਖਣ ਸਿੰਘ ਤੋੜ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਮੀਤ ਪ੍ਰਧਾਨ ਜੀ।
ਪ੍ਰਧਾਨ ਜੀ, ਤੁਹਾਡੇ ਲਾਗੇ ਗਵਾਂਢ ਪਿੰਡ ਫੇਲੋਕੇ ਪਿੰਡ ਦੀ ਲੜਕੀ ਜਿਹੜੀ ਉਹ ਪੇਪਰ ਦੇਣ ਵਾਸਤੇ ਜੈਪੁਰ ਰਾਜਸਥਾਨ ਗਈ ਸੀ, ਉਹਨਾਂ ਨੂੰ ਪੇਪਰ ਦੇ ਵਿੱਚ ਨਹੀਂ ਬਹਿਣ ਦਿੱਤਾ, ਕੀ ਕਾਰਨ ਜੀ?
ਉਹ ਲੜਕੀ ਸਿੱਖੀ ਸਰੂਪ ਦੇ ਵਿੱਚ ਹੀ, ਉਹਨੇ ਕਿਰਪਾਨ ਪਾਈ ਸੀ, ਕੜਾ ਸੀ ਉਹਦੇ ਹੱਥੀਂ, ਇਸ ਕਰਕੇ ਉੱਥੋਂ ਦੀ ਸਰਕਾਰ ਨੇ ਜਿਹੜਾ ਵਾ ਲੜਕੀ ਨੂੰ ਪੇਪਰ ਦੇ ਵਿੱਚ ਨਹੀਂ ਬਹਿਣ ਦਿੱਤਾ। ਤੇ ਲੜਕੀ ਨੇ ਬੜੀ ਬਹਾਦਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ। ਉਹਨਾਂ ਕਿਹਾ ਵੀ ਜਿਹੜੇ ਕਿਰਪਾਨ ਆ, ਕੜਾ ਵਾ, ਇਹ ਮੈਂ ਜੇ ਅੰਦਰ ਲੈ ਕੇ ਜਾਊਂਗੀ ਤੇ ਪੇਪਰ ਦੇ ਵਿੱਚ ਬਹੂੰਗੀ, ਨਹੀਂ ਤੇ ਮੈਂ ਨਹੀਂ ਬਹੂੰਗੀ। ਉਹਨਾਂ ਅੰਦਰ ਜਾਣ ਤੋਂ ਨਾ ਕਰਤੀ ਤੇ ਲੜਕੀ ਨੇ ਪੇਪਰ ਦੇਣ ਤੋਂ ਨਾ ਕਰਤੀ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਇਹ ਜਿਹੜਾ ਲੜਕੀ ਦਾ ਪੇਪਰ ਦੁਬਾਰਾ ਲਿਆ ਜਾਵੇ। ਕਿਸੇ ਵੀ ਧਰਮ ਦਾ ਕੋਈ ਵੀ ਚਿੰਨ੍ਹ ਆ, ਉੱਥੇ ਸਰਕਾਰ ਨੂੰ ਨਹੀਂ ਪਾਬੰਦੀ ਲਾਉਣੀ ਚਾਹੀਦੀ, ਕਿਉਂਕਿ ਬਹੁਤ ਸਾਰੀਆਂ ਆਸਥਾ ਸਾਡੇ ਧਰਮ ਦੇ ਨਾਲ ਜੁੜੀਆਂ ਹੁੰਦੀਆਂ। ਇਹ ਪਰਿਵਾਰ ਜਿਹੜਾ ਸ਼ੁਰੂ ਤੋਂ ਗੁਰਸਿੱਖ ਪਰਿਵਾਰ ਆ। ਇਹ ਮਾਸਟਰ ਮਹਿੰਦਰ ਸਿੰਘ ਜੀ, ਜਿਨ੍ਹਾਂ ਨੇ ਲੰਮਾ ਸਮਾਂ ਤੁੜ ਪਿੰਡ ਦੇ ਵਿੱਚ ਸੇਵਾ ਕੀਤੀ ਆ, ਉਹਨਾਂ ਦਾ ਲੜਕਾ ਜਗਮੋਹਨ ਸਿੰਘ ਜੀ, ਜਿਨ੍ਹਾਂ ਨੇ ਪਰਿਵਾਰ ਗੁਰਸਿੱਖ ਪਰਿਵਾਰ ਆ, ਲੰਮੇ ਸਮੇਂ ਤੋਂ ਅਸੀਂ ਜਾਣਦੇ, ਗੁਆਂਢੀ ਪਿੰਡ ਆ। ਅਸੀਂ ਸਰਕਾਰ ਤੋਂ ਸਰਕਾਰ ਨੂੰ ਕਹਿੰਦੇ ਆ ਕਿ ਜੋ ਸਿੱਖਾਂ ਦੇ ਹਿਰਦਿਆਂ ਨੂੰ ਠੇਸ ਪਹੁੰਚੀ ਆ, ਉਹਨਾਂ ਕੋਲ ਮਾਫੀ ਮੰਗਣੀ ਚਾਹੀਦੀ ਆ।
ਧੰਨਵਾਦ ਜੀ।